ਕੋਈ ਜੋੜਾ ਨੀ ਟੀਨਾਂ ਦਾ, ਨੀ ਰੱਬ ਤੈਨੂੰ ਹੁਸਨ ਦਿੱਤਾ, ਹਿੱਸਾ ਕੱਢ ਮਸਕੀਨਾਂ ਦਾ।
ਥੋੜ੍ਹੀ ਦੇਰ ਤੱਕ ਢੋਲ ਆਏਗਾ, ਢੋਲ ਦੇ ਉੱਤੇ ਅਸੀਂ ਲੋਹੜੀ ਦੇ ਰੰਗ ਜਿਹੜੇ
ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਫਾਟਾ, ਚਾਚੇ ਚੂਰੀ ਕੁੱਟੀ, ਜ਼ਿਮੀਂਦਾਰਾ ਲੁੱਟੀ, ਗਿਣ ਗਿਣ ਭੋਲੇ ਲਿਆਏ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ, ਭਾਵੇਂ ਰੋ ਤੇ ਭਾਵੇਂ ਪਿੱਟ। ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਫਾਟਾ, ਚਾਚੇ ਚੂਰੀ ਕੁੱਟੀ, ਜ਼ਿਮੀਂਦਾਰਾ ਲੁੱਟੀ, ਗਿਣ ਗਿਣ ਭੋਲੇ ਲਿਆਏ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ, ਭਾਵੇਂ ਰੋ ਤੇ ਭਾਵੇਂ ਪਿੱਟ।
ਉਹਨਾਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਜਿਨ੍ਹਾਂ ਦੇ ਨਾਲ ਹੱਕ ਹੋ ਰਿਹਾ ਹੈ, ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ ਹੈ, ਜਿਨ੍ਹਾਂ ਔਰ ਅਸੀਂ ਚਾਹਾਂਗੇ ਕਿ ਕਿਸਾਨਾਂ ਨੂੰ ਉਹਨਾਂ ਦੇ ਹੱਕ ਜਿਹੜੇ ਨੇ ਮਿਲਣ, ਉਹਨਾਂ ਦੀ ਮਿਹਨਤ ਮਿਲੇ, ਉਹਨਾਂ ਦੀ ਫਸਲਾਂ ਦੇ ਰੇਟ ਵਧੀਆ ਹੋਣ ਔਰ ਉਹਨਾਂ ਨੂੰ ਸਬਸਿਡੀਜ਼ ਦਿੱਤੀਆਂ ਜਾਣ ਜਿਵੇਂ ਪੂਰੀ ਦੁਨੀਆ 'ਚ ਹੁੰਦੀਆਂ ਨੇ। ਲਓ ਜੀ, ਰਲ ਕੇ ਇਸ ਤੋਂ ਬਾਅਦ ਢੋਲ ਵੱਜਣਾ ਹੈ। ਪਹਿਲੇ ਜੀ ਤੁਸੀਂ ਸਾਰਿਆਂ ਨੇ ਕਹਿਣਾ ਲੋਹੜੀ ਏ। ਨੋਸ਼ੀ, ਨੋਸ਼ੀ ਜੀ, ਜੀ ਆਇਆਂ ਨੂੰ। ਪੰਜਾਬ ਦੇ ਨਾਂ ਦੀ, ਜ਼ਰਾ ਉੱਚੀ ਬੋਲੋ, ਪੰਜਾਬ ਦੇ ਨਾਂ ਦੀ, ਧਰਤੀ ਦੇ ਨਾਂ ਦੀ, ਧਰਤੀ ਦੇ ਨਾਂ ਦੀ, ਖਲਕਤ ਦੇ ਨਾਂ ਦੀ, ਲੋਕਾਂ ਦੇ ਨਾਂ ਦੀ, ਵਸੋਂ ਦੇ ਨਾਂ ਦੀ, ਸੁੰਦਰੀ ਦੇ ਨਾਂ ਦੀ, ਮੁੰਦਰੀ ਦੇ ਨਾਂ ਦੀ, ਦੁੱਲੇ ਦੇ ਨਾਂ ਦੀ, ਦੁੱਲੇ ਦੇ ਨਾਂ ਦੀ, ਗੰਨੇ ਦੇ ਨਾਂ ਦੀ, ਫਸਲਾਂ ਦੇ ਨਾਂ ਦੀ, ਕੰਗਣ ਵਾਲੇ ਨਹੀਂ, ਨਹੀਂ। ਇੱਥੇ ਰੱਖੋ, ਇਹ ਬੋਲੋ। ਬਹੁਤ ਅੱਛਾ। ਗੰਨੇ ਦੇ ਨਾਂ ਦੀ, ਫਸਲਾਂ ਦੇ ਨਾਂ ਦੀ, ਰਾਖਾਂ ਦੇ ਨਾਂ ਦੀ, ਫਕਰਾਂ ਦੇ ਨਾਂ ਦੀ, ਸਾਂਝਾਂ ਦੇ ਨਾਂ ਦੀ, ਅਮਨਾਂ ਦੇ ਨਾਂ ਦੀ, ਫਕਰਾਂ ਦੇ ਨਾਂ ਦੀ, ਪ੍ਰੀਤਾਂ ਦੇ ਨਾਂ ਦੀ, ਪ੍ਰੀਤਾਂ ਦੇ ਨਾਂ ਦੀ, ਧੀਆਂ ਦੇ ਨਾਂ ਦੀ, ਪੁੱਤਰਾਂ ਦੇ ਨਾਂ ਦੀ, ਦੁੱਲੇ ਦੇ ਨਾਂ ਦੀ, ਸੁੰਦਰੀ ਦੇ ਨਾਂ ਦੀ, ਮੁੰਦਰੀ ਦੇ ਨਾਂ ਦੀ, ਗੀਤਾਂ ਦੇ ਨਾਂ ਦੀ, ਪ੍ਰੀਤਾਂ ਦੇ ਨਾਂ ਦੀ, ਸੁੱਖਾਂ ਦੇ ਨਾਂ ਦੀ, ਅਮਨਾਂ ਦੇ ਨਾਂ ਦੀ, ਲੋਕਾਂ ਦੇ ਨਾਂ ਦੀ, ਅਮਨਾਂ ਦੇ ਨਾਂ ਦੀ, ਪ੍ਰੀਤਾਂ ਦੇ ਨਾਂ ਦੀ। ਜ਼ਰਾ ਸਾਰੇ ਬੋਲੋ, ਜ਼ਰਾ ਉੱਚੀ ਬੋਲੋ, ਜ਼ਰਾ ਜ਼ੋਰ ਨਾਲ ਬੋਲੋ। ਅਮਨਾਂ ਦੇ ਨਾਂ ਦੀ, ਸਾਂਝਾਂ ਦੇ ਨਾਂ ਦੀ, ਪੰਜਾਬ ਦੇ ਨਾਂ ਦੀ, ਪੰਜਾਬ ਦੇ ਨਾਂ ਦੀ, ਵਸੋਂ ਦੇ ਨਾਂ ਦੀ, ਖਲਕਤ ਦੇ ਨਾਂ ਦੀ, ਖਲਕਤ ਦੇ ਨਾਂ ਦੀ, ਫਕਰਾਂ ਦੇ ਨਾਂ ਦੀ, ਦਰਵੇਸ਼ੀ ਨਾਂ ਦੀ, ਅੱਲਾ ਦੇ ਨਾਂ ਦੀ, ਸੱਚੇ ਦੇ ਨਾਂ ਦੀ, ਸਾਈਆਂ ਦੇ ਨਾਂ ਦੀ, ਅਮਨਾਂ ਦੇ ਨਾਂ ਦੀ, ਦੁੱਲੇ ਦੇ ਨਾਂ ਦੀ, ਦੁੱਲੇ ਦੇ ਨਾਂ ਦੀ, ਨਾਬਨ ਦੇ ਨਾਂ ਦੀ, ਖਲਕਤ ਦੇ ਨਾਂ ਦੀ, ਖਲਕਤ ਦੇ ਨਾਂ ਦੀ, ਵਸੋਂ ਦੇ ਨਾਂ ਦੀ, ਸੁੰਦਰੀ ਦੇ ਨਾਂ ਦੀ, ਮੁੰਦਰੀ ਦੇ ਨਾਂ ਦੀ, ਬੁੱਲੇ ਦੇ ਨਾਂ ਦੀ, ਵਾਰਿਸ ਦੇ ਨਾਂ ਦੀ, ਖਲਕਤ ਦੇ ਨਾਂ ਦੀ, ਪੰਜਾਬ ਦੇ ਨਾਂ ਦੀ, ਪੰਜਾਬ ਦੇ ਨਾਂ ਦੀ, ਵਸੋਂ ਦੇ ਨਾਂ ਦੀ, ਸੁੱਖਾਂ ਦੇ ਨਾਂ ਦੀ, ਅਮਨਾਂ ਦੇ ਨਾਂ ਦੀ, ਅਮਨਾਂ ਦੇ ਨਾਂ ਦੀ, ਸਾਂਝਾਂ ਦੇ ਨਾਂ ਦੀ, ਸਾਂਝਾਂ ਦੇ ਨਾਂ ਦੀ, ਲੋਕਾਂ ਦੇ ਨਾਂ ਦੀ, ਖੁਸ਼ੀਆਂ ਦੇ ਨਾਂ ਦੀ, ਗੀਤਾਂ ਦੇ ਨਾਂ ਦੀ, ਰੀਤਾਂ ਦੇ ਨਾਂ ਦੀ, ਵਾਰਿਸ ਦੇ ਨਾਂ ਦੀ, ਪ੍ਰੀਤ ਦੇ ਨਾਂ ਦੀ, ਨਾਨਕ ਦੇ ਨਾਂ ਦੀ, ਨਾਨਕ ਦੇ ਨਾਂ ਦੀ, ਗੁਰੂਆਂ ਦੇ ਨਾਂ ਦੀ, ਬਾਹੂ ਦੇ ਨਾਂ ਦੀ, ਸ਼ਾਹ ਹੁਸੈਨ ਦੇ ਨਾਂ ਦੀ, ਸ਼ਾਹ ਹੁਸੈਨ ਦੇ ਨਾਂ ਦੀ, ਬੁੱਲੇ ਦੇ ਨਾਂ ਦੀ, ਵਾਰਿਸ ਦੇ ਨਾਂ ਦੀ, ਲੋਕਾਂ ਦੇ ਨਾਂ ਦੀ, ਖਾਜਾ ਦੇ ਨਾਂ ਦੀ, ਹਾਸ਼ਮ ਦੇ ਨਾਂ ਦੀ, ਹਾਫਿਜ਼ ਦੇ ਨਾਂ ਦੀ।
ਲੋਹੜੀ ਏ, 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 ਲੋਹੜੀ ਏ,
ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ, ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ, ਲੋਹੜੀ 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 ਏ, ਲੋਹੜੀ ਲੋਹੜੀ।
ਅਸਲਾਮ ਵਾਲੇਕਮ ਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਮੈਂ ਚੜ੍ਹਦੇ ਪੰਜਾਬ ਦੇ ਦੋਸਤਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਚੜ੍ਹਦੇ ਪੰਜਾਬ 'ਚ ਅੱਜ ਲੋਹੜੀ ਮਨਾਈ ਗਈ ਹੈ, ਇਸੇ ਤਰ੍ਹਾਂ ਅੱਜ ਲਾਹੌਰ ਦੇ ਵਿੱਚ ਵੀ ਬੜੀ ਸ਼ਾਨ ਸ਼ੌਕਤ ਦੇ ਨਾਲ, ਧੂਮ ਧਾਮ ਦੇ ਨਾਲ ਲੋਹੜੀ ਮਨਾਈ ਗਈ ਹੈ ਜੀ। ਤੇ ਭੁੱਗਾ ਬਾਲਿਆ ਗਿਆ ਜੀ ਉੱਥੇ, ਔਰ ਢੋਲਾਂ ਦੇ ਥਾਪ ਦੇ ਵਿੱਚ ਰਕਸ, ਝੁੰਮਰ ਔਰ ਧਮਾਲ ਔਰ ਭੰਗੜਾ ਪਾਇਆ ਗਿਆ। ਔਰ ਮਸ਼ਹੂਰ ਜਿਹੜਾ ਦੁੱਲੇ ਭੱਟੀ ਦੇ ਨਾਲ ਮਨਸੂਬ ਹੈ ਗਾਣਾ, ਸੁੰਦਰੀਏ ਨੀ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ, ਸੇਰ ਸ਼ੱਕਰ ਪਾਈ। ਇਹਦੇ ਤੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ ਜੀ। ਔਰ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਵੀ ਇਹ ਅੱਜ ਲੋਹੜੀ ਮਨਾਈ ਗਈ ਹੈ। ਔਰ ਇਸੇ ਤਰ੍ਹਾਂ ਲਹਿੰਦੇ ਪੰਜਾਬ ਦੇ ਸ਼ਹਿਰ ਲਾਹੌਰ ਦੇ ਵਿੱਚ, ਜਿਹੜਾ ਪੰਜਾਬ ਦਾ ਦਿਲ ਹੈ, ਇੱਥੇ ਵੀ ਅੱਜ ਧੂਮ ਧਾਮ ਦੇ ਨਾਲ ਲੋਹੜੀ ਮਨਾਈ ਗਈ ਜੀ। ਤੇ ਭੁੱਗਾ, ਜਿਹਨੂੰ ਤੁਸੀਂ ਉੱਧਰ ਭੁੱਗਾ ਬਾਲਿਆ ਗਿਆ, ਇੱਧਰ ਮੱਚ ਮਚਾਇਆ ਗਿਆ। ਤੇ ਇਸੇ ਤਰ੍ਹਾਂ ਜੀ ਬੜਾ ਅੱਛਾ ਲੱਗਾ ਅੱਜ ਇਹ ਤਿਉਹਾਰ। ਬੜੀ ਦੇਰ ਬਾਅਦ ਲਾਹੌਰ ਦੇ ਵਿੱਚ, ਕਾਫੀ ਦੇਰ ਤੋਂ ਲਹਿੰਦੇ ਪੰਜਾਬ 'ਚ ਤਿਉਹਾਰ, ਬਚਪਨ ਦੇ ਵਿੱਚ ਅਸੀਂ ਸੁਣਦੇ ਹੁੰਦੇ ਸਾਂ ਕਿ ਲੋਕ ਲੋਹੜੀ ਮੰਗਣ ਵੀ ਜਾਂਦੇ ਹੁੰਦੇ ਸਨ ਔਰ ਲੋਹੜੀ ਮਨਾਈ ਵੀ ਜਾਂਦੀ ਸੀ, ਲੇਕਿਨ ਪਤਾ ਨਹੀਂ ਕਿਉਂ ਇਸ ਨੂੰ ਸਮਝਿਆ ਗਿਆ ਕਿ ਇਹ ਕੋਈ ਮਜ਼ਹਬੀ ਤਿਉਹਾਰ ਹੈ, ਹਾਲਾਂਕਿ ਮੌਸਮੀ ਤਿਉਹਾਰ ਵੀ ਹੈ, ਫਸਲ ਨਾਲ ਵੀ ਤਾਲੁਕ ਹੈ, ਦੁੱਲੇ ਭੱਟੀ ਨਾਲ ਵੀ, ਹੋਰ ਵੀ ਤਾਲੁਕ ਇਹਦੇ ਅੱਜ ਸੁਣਨ 'ਚ ਮਿਲੇ ਉੱਥੇ। ਤੇ ਪੰਜਾਬ 'ਚ ਕੰਮ ਕੰਮ ਕਰਨ ਵਾਲੀਆਂ ਪੰਜਾਬੀ ਤੰਜ਼ੀਮਾਂ 'ਚੋਂ ਪੰਜਾਬੀ ਸੰਗਤ ਔਰ ਪੰਜਾਬੀ ਪ੍ਰਚਾਰ ਔਰ ਮਜਲਿਸ ਸ਼ਿਵ ਕੁਮਾਰ ਬਟਾਲਵੀ ਪਾਕਿਸਤਾਨ, ਇਹਨਾਂ ਨੇ ਰਲ ਕੇ ਇਹ ਇਹਦਾ ਪ੍ਰੋਗਰਾਮ ਜਿਹੜਾ ਸੀ ਉਹ ਤਰਤੀਬ ਦਿੱਤਾ। ਤੇ ਇਸੇ ਤਰ੍ਹਾਂ ਜੀ ਚੜ੍ਹਦੇ ਲਹਿੰਦੇ ਪੰਜਾਬ 'ਚ ਅਗਰ ਇਸੇ ਤਰ੍ਹਾਂ ਸਾਂਝੇ ਸਾਡੇ ਜਿਹੜੇ ਤਿਉਹਾਰ ਨੇ, ਸਾਂਝੇ ਪ੍ਰੋਗਰਾਮ ਨੇ, ਤੇ ਇਹ ਮਨਾਏ ਜਾਂਦੇ ਰਹੇ ਇਕੱਠੇ, ਤੇ ਇਨਸ਼ਾਅੱਲਾ ਸਾਂਝ ਵਧੇਗੀ, ਪਿਆਰ ਮੁਹੱਬਤ ਵਧੇਗਾ। ਤੇ ਅੱਜ ਬੜਾ ਅੱਛਾ ਲੱਗਾ ਜੀ। ਤੇ ਚੜ੍ਹਦੇ ਪੰਜਾਬ ਦੇ ਦੋਸਤਾਂ ਨੂੰ ਵੀ ਮੁਬਾਰਕ ਜੀ ਲੋਹੜੀ ਦੀ ਸਾਰਿਆਂ ਨੂੰ। ਤੇ ਬਹੁਤ ਸ਼ੁਕਰੀਆ ਜੀ, ਅੱਲਾ ਹਾਫਿਜ਼।